ਇੱਕ ਬੇਨਾਮ ਕਹਾਣੀ, ਆਬਿਦ ਸੁਹੇਲ। ਉਸ ਨੂੰ ਦੋਏਂ ਵੇਲੇ ਖਾਣਾ ਮਿਲ ਜਾਂਦਾ ਹੈ ਜਾਂ ਨਹੀਂ, ਇਹ ਗੱਲ ਪੂਰੇ ਵਿਸ਼ਵਾਸ ਨਾਲ ਨਹੀਂ ਸੀ ਆਖੀ ਜਾ ਸਕਦੀ। ਅਸਲ ਵਿੱਚ ਕਿਸੇ ਨੇ ਉਸ ਬਾਰੇ ਇੰਨਾ ਸੋਚਿਆ ਹੀ ਨਹੀਂ ਸੀ ਕਦੇ। ਹਾਂ, ਕਦੇ-ਕਦੇ ਉਸ ਦੀਆਂ ਆਦਤਾਂ ਦਾ ਮਜ਼ਾਕ ਜ਼ਰੂਰ ਉਡਾਉਂਦੇ ਹੁੰਦੇ ਸਨ। ਉਹ ਇਹ ਕਿ ਜਦ ਉਹ ਖਾਣਾ ਖਾਣ ਬੈਠਦਾ ਹੈ, ਤਦ ਦੋ ਕੁੱਤੇ ਜਿਹੜੇ ਰਾਤ ਨੂੰ ਉਸੇ ਦੁਕਾਨ ਦੇ ਤਖ਼ਤਪੋਸ਼ ਹੇਠ ਸੌਂਦੇ ਸਨ, ਉਸ ਕੋਲ ਆ ਕੇ ਖਲੋ ਜਾਂਦੇ ਸਨ ਤੇ ਉਹ ਇੱਕ-ਇੱਕ ਬੁਰਕੀ ਆਪ ਤੇ ਇੱਕ-ਇੱਕ ਉਹਨਾਂ ਨੂੰ ਖੁਆ ਰਿਹਾ ਹੁੰਦਾ ਸੀ। ਜਦੋਂ ਪਹਿਲੀ ਵਾਰ ਰਾਮ ਬਾਬੂ ਨੇ ਉਸਨੂੰ ਇੰਜ ਕਰਦਿਆਂ ਵੇਖਿਆ ਸੀ, ਉਹ ਉਸ ਉੱਤੇ ਵਰ੍ਹ ਹੀ ਪਏ ਸਨ ਤੇ ਉਹ ਚੁੱਪਚਾਪ ਉਹਨਾਂ ਵੱਲ ਬਿਟਰ-ਬਿਟਰ ਝਾਕਦਾ ਰਿਹਾ ਸੀ। ਫੇਰ ਉਸਨੇ ਅਖ਼ਬਾਰ ਦਾ ਉਹ ਟੁਕੜਾ, ਜਿਸ ਵਿੱਚ ਦੋ-ਤਿੰਨ ਬੇਹੀਆਂ ਰੋਟੀਆਂ ਸਨ ਤੇ ਥੋੜ੍ਹੀ ਜਿਹੀ ਸੁੱਕੀ ਸਬਜ਼ੀ ਵੀ ਸੀ, ਉਹਨਾਂ ਕੁੱਤਿਆਂ ਮੂਹਰੇ ਸੁੱਟ ਦਿੱਤਾ ਸੀ। ਉਸਦੀ ਇਹ ਹਰਕਤ ਦੇਖ ਕੇ ਰਾਮ ਬਾਬੂ ਅੰਦਰੇ-ਅੰਦਰ ਖੁਸ਼ ਹੋ ਗਏ ਸਨ ਤੇ ਉਹਨਾਂ ਇਹ ਕਹਾਣੀ ਜਾ ਕੇ ਆਪਣੀ ਪਤਨੀ ਨੂੰ ਸੁਣਾਈ ਸੀ। ਪਤਨੀ ਨੇ ਬੱਚਿਆਂ ਨੂੰ ਤੇ ਬੱਚਿਆਂ ਨੇ ਮੁਹੱਲੇ ਦੇ ਹੋਰ ਬੱਚਿਆਂ ਨੂੰ। ਇੰਜ ਇਹ ਗੱਲ ਸਾਰੇ ਮੁਹੱਲੇ ਵਿੱਚ ਆਮ ਹੋ ਗਈ ਸੀ ਤੇ ਉਸ ਦਿਨ ਤੋਂ ਲੋਕ ਉਸਨੂੰ ਕੁੱਤਿਆਂ ਵਾਲਾ ਕਹਿ ਕੇ ਬੁਲਾਉਣ ਲੱਗ ਪਏ ਸਨ। ਪਰ ਫੇਰ ਸ਼ਾਇਦ ਉਹਨਾਂ ਸੱਭਿਅ ਲੋਕਾਂ ਨੂੰ ਇਸ ਨਾਂ ਦੇ ਬੰਦੇ ਤੋਂ ਕੰਮ ਲੈਣਾ ਠੀਕ ਨਹੀਂ ਸੀ ਲੱਗਿਆ, ਸੋ ਉਹ ਉਸਨੂੰ ਦੁਬਾਰਾ ਭੋਲੂ, ਨਿੱਕੇ ਜਾਂ ਓਏ ਕਹਿ ਕੇ ਸੱਦਣ ਲੱਗ ਪਏ ਸਨ। ਉਸਨੂੰ ਨਾ ਨਵੇਂ ਨਾਂ ਉੱਪਰ ਕੋਈ ਇਤਰਾਜ਼ ਸੀ ਤੇ ਨਾ ਹੀ ਪੁਰਾਣਿਆਂ ਉੱਪਰ। ਨਾ ਉਸਨੂੰ ਕੋਈ ਕੰਮ ਪਸੰਦ ਸੀ ਤੇ ਨਾ ਹੀ ਨਾਪਸੰਦ। ਉਹ ਹਰ ਵੇਲੇ ਉਹਨਾਂ ਮਕਾਨਾਂ ਦੇ ਨੇੜੇ-ਤੇੜੇ ਹੀ ਰਹਿੰਦਾ ਸੀ, ਪਰ ਲੋਕਾਂ ਨੂੰ ਉਹ ਉਦੋਂ ਹੀ ਯਾਦ ਆਉਂਦਾ ਸੀ ਜਦੋਂ ਉਸ ਤੋਂ ਕੋਈ ਕੰਮ ਕਰਵਾਉਣਾ ਹੁੰਦਾ। ਇਸ ਗੱਲ ਉੱਪਰ ਵੀ ਨਾ ਉਹ ਨਾਖੁਸ਼ ਸੀ ਤੇ ਨਾ ਹੀ ਨਾਰਾਜ਼ ਸੀ। ਫੇਰ ਇੱਕ ਦਿਨ ਜਦ ਵਧੇਰੇ ਲੋਕ ਆਪੋ-ਆਪਣੇ ਦਫ਼ਤਰਾਂ ਜਾਂ ਕੰਮਾਂ-ਧੰਦਿਆਂ ਤੋਂ ਪਰਤ ਰਹੇ ਸਨ ਜਾਂ ਫੇਰ ਕੁਝ ਆਉਣ ਹੀ ਵਾਲੇ ਸਨ। ਘਰਾਂ ਵਿੱਚ ਬੱਚਿਆਂ ਨੇ ਚੀਕਾ-ਰੌਲੀ ਪਾ ਦਿੱਤੀ ਸੀ ਤੇ ਕੁਝ ਚਿਰ ਬਾਅਦ ਉਹਨਾਂ ਨੇ ਪੜ੍ਹਨ ਬੈਠ ਜਾਣਾ ਸੀ। ਔਰਤਾਂ ਚਾਹ ਬਣਾ ਰਹੀਆਂ ਸਨ ਜਾਂ ਪੀ ਰਹੀਆਂ ਸਨ ਜਾਂ ਆਪਣੀਆਂ ਪੂਰੇ ਦਿਨ ਦੀਆਂ ਪਰੇਸ਼ਾਨੀਆਂ ਦੀ ਕਹਾਣੀ ਆਪਣੇ ਕੰਮਾਂ-ਕਾਰਾਂ ਤੋਂ ਆਰਾਮ ਕਰਨ ਲਈ ਪਰਤੇ ਪਤੀਆਂ ਨੂੰ ਸੁਣਾ ਰਹੀਆਂ ਸਨ। ਇੱਕ ਮਕਾਨ ਵਿੱਚੋਂ ਕਿਸੇ ਨੇ ਕਿਸੇ ਨੂੰ ਆਵਾਜ਼ ਮਾਰੀ। ਹੋਇਆ ਇਹ ਸੀ ਕਿ ਇੱਕ ਕਾਂਸਟੇਬਲ ਤੇ ਇੱਕ ਹੈੱਡ ਕਾਂਸਟੇਬਲ ਨੇ ਕਿਸੇ ਦਾ ਦਰਵਾਜ਼ਾ ਖੜਕਾਇਆ ਸੀ ਤੇ ਮਾਲਕ ਮਕਾਨ ਦੇ ਬਾਹਰ ਆਉਣ 'ਤੇ ਉਸਨੂੰ ਪੁੱਛਿਆ ਸੀ, "ਤੁਹਾਡੇ ਘਰ ਕੋਈ ਚੋਰੀ ਹੋਈ ਹੈ?" "ਸਾਡੇ ਘਰ? ਨਹੀਂ ਤਾਂ।" "ਦੇਖੋ, ਪੁੱਛਦਾ ਹਾਂ।" ਕਹਿ ਕੇ ਉਸ ਝੱਟ ਅੰਦਰ ਚਲਾ ਗਿਆ ਤੇ ਉਸਨੇ ਅੰਦਰ ਜਾ ਕੇ ਪੁੱਛਣ ਦੀ ਬਜਾਏ ਇੱਕ ਗੁਆਂਢੀ ਨੂੰ ਆਵਾਜ਼ ਮਾਰੀ ਸੀ। ਅੱਗੋਂ ਉਸ ਗੁਆਂਢੀ ਨੇ ਦੋ ਪੁਲਿਸ ਵਾਲੇ ਦੇਖੇ ਤਾਂ ਨਾਲ ਵਾਲੇ ਮਕਾਨ ਦੇ ਦੋ ਹੋਰ ਸਾਹਬਾਂ ਨੂੰ ਨਾਲ ਲੈ ਆਇਆ। ਫੇਰ ਹੌਲੀ-ਹੌਲੀ ਉਹਨਾਂ ਮਕਾਨਾਂ ਦੇ ਸਾਰੇ ਮਰਦ, ਕੁਝ ਬੱਚੇ ਤੇ ਇੱਕ-ਦੋ ਔਰਤਾਂ ਵੀ ਬਾਹਰ ਆ ਗਈਆਂ। ਪਰ ਕੋਈ ਵੀ ਪੂਰੇ ਵਿਸ਼ਵਾਸ ਨਾਲ ਇਹ ਨਾ ਦੱਸ ਸਕਿਆ ਕਿ ਉਸਦੇ ਘਰ ਚੋਰੀ ਹੋਈ ਹੈ ਜਾਂ ਨਹੀਂ। ਹੋ ਸਕਦਾ ਹੈ ਹੋਈ ਹੋਵੇ ਤੇ ਉਹਨਾਂ ਨੂੰ ਵੀ ਪਤਾ ਨਾ ਲੱਗਿਆ ਹੋਵੇ।
ਵਾਰੋ-ਵਾਰੀ ਸਾਰਿਆਂ ਨੇ ਆਪੋ-ਆਪਣੇ ਘਰੀਂ ਜਾ ਕੇ ਖ਼ੂਬ ਜਾਂਚ-ਪੜਤਾਲ ਕੀਤੀ, ਪਰ ਬਾਹਰ ਆ ਕੇ ਸਿਰਫ਼ ਇਹੀ ਕਿਹਾ, "ਲੱਗਦਾ ਤਾਂ ਨਹੀਂ ਜੀ," ਜਾਂ ਅਜਿਹੀ ਹੀ ਕੋਈ ਹੋਰ ਗੱਲ ਕਹੀ। "ਕਿਸੇ ਨੇ ਕੋਈ ਓਪਰਾ ਬੰਦਾ ਇੱਧਰ ਆਉਂਦਾ-ਜਾਂਦਾ ਤਾਂ ਨਹੀਂ ਦੇਖਿਆ?" ਕਾਂਸਟੇਬਲ ਨੇ ਪੁੱਛਿਆ। "ਓਪਰਾ ਬੰਦਾ?" ਸਾਰੇ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗੇ। ਯਕਦਮ ਉਦੋਂ ਹੀ ਸਭਨਾਂ ਨੂੰ ਯਾਦ ਆ ਗਿਆ, ਉਹ ਭੀੜ ਵਿੱਚ ਨਹੀਂ ਸੀ, ਨਾ ਹੀ ਕਿਸੇ ਕੰਧ ਨਾਲ ਲੱਗਿਆ ਬੈਠਾ ਸਿਰ ਹੀ ਖੁਰਕਦਾ ਦਿਸਿਆ ਸੀ, ਨਾ ਹੀ ਉਸਨੂੰ ਕਿਸੇ ਨੇ ਕੋਈ ਕੰਮ ਭੇਜਿਆ ਸੀ। "ਕੋਈ ਓਪਰਾ ਬੰਦਾ ਤਾਂ ਨਹੀਂ ਦਿਸਿਆ ਜੀ, ਪਰ ਉਹ ਵੀ ਨਹੀਂ ਦਿਸ ਰਿਹਾ," ਇੱਕ ਸਾਹਿਬ ਨੇ ਆਪਣੇ ਦਿਲ ਦਾ ਸ਼ੰਕਾ ਜ਼ਾਹਰ ਕੀਤਾ। "ਉਹ ਕੌਣ?" ਹੈੱਡ ਕਾਂਸਟੇਬਲ ਨੇ ਉੱਚੀ ਆਵਾਜ਼ ਵਿੱਚ ਪੁੱਛਿਆ। "ਉਹ ਉਹੀ, ਕੁੱਤਿਆਂ ਵਾਲਾ," ਭੀੜ ਵਿੱਚੋਂ ਕਿਸੇ ਨੇ ਕਿਹਾ। "ਕੌਣ ਕੁੱਤਿਆਂ ਵਾਲਾ?" ਹੈੱਡ ਕਾਂਸਟੇਬਲ ਨੂੰ ਸੱਚਮੁੱਚ ਗੁੱਸਾ ਆ ਗਿਆ ਸੀ। "ਹਾਂ ਦਰੋਗ਼ਾ ਜੀ," ਕਿਸੇ ਨੇ ਉਸਦਾ ਗੁੱਸਾ ਠੰਡਾ ਕਰਨ ਵਾਸਤੇ ਹੀ ਉਸਦਾ ਰੈਂਕ ਵਧਾ ਦਿੱਤਾ ਸੀ, "ਉਹ ਕੁੱਤਿਆਂ ਵਾਲਾ ਈ ਏ ਜੀ।" "ਇਹ ਪੁਰਾਣਾ ਮੁਹੱਲਾ ਹੈ ਨਾ?" ਹੈੱਡ ਕਾਂਸਟੇਬਲ ਨੇ, ਜਿਸਦੇ ਗੁੱਸੇ ਦਾ ਪਾਰਾ ਰੈਂਕ ਵਧਾ ਦਿੱਤੇ ਜਾਣ ਕਾਰਨ ਰਤਾ ਹੇਠਾਂ ਆ ਗਿਆ ਸੀ, ਪੁੱਛਿਆ। "ਨਹੀਂ ਦਰੋਗ਼ਾ ਜੀ, ਇਹ ਤਾਂ ਨਵਾਂ ਮੁਹੱਲਾ ਏ। ਪੁਰਾਣਾ ਮੁਹੱਲਾ ਉੱਧਰ ਏ, ਸੜਕ ਦੇ ਉਸ ਪਾਸੇ।" "ਅੱਛਾ-ਅੱਛਾ," ਉਹਨਾਂ ਕਿਹਾ ਤੇ ਹੱਸਦੇ ਹੋਏ ਸੜਕ ਵੱਲ ਤੁਰ ਪਏ। ਮੁਹੱਲੇ ਵਾਲਿਆਂ ਦੀ ਭੀੜ ਵੀ ਘਟਣ ਲੱਗੀ ਤੇ ਸਾਰੇ ਆਪੋ-ਆਪਣੇ ਘਰੀਂ ਚਲੇ ਗਏ। ਘਰਾਂ ਵਿੱਚ ਜਾ ਕੇ ਹਰੇਕ ਨੇ ਇੱਕ-ਇੱਕ ਚੀਜ਼ ਦਾ ਮੁਆਇਨਾ ਕੀਤਾ ਅਤੇ ਆਪਣੀ ਪਤਨੀ ਤੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਵੀ ਦੇਖੋ, ਕਿਤੇ ਕੋਈ ਚੀਜ਼ ਤਾਂ ਗੁੰਮ ਨਹੀਂ ਹੋਈ ਆਪਣੀ। ਪਰ ਕੋਈ ਚੀਜ਼ ਨਾ ਤਾਂ ਘੱਟ ਨਜ਼ਰ ਆਈ ਤੇ ਨਾ ਹੀ ਗਵਾਚੀ ਹੋਈ। ਫੇਰ ਹਰੇਕ ਨੇ ਆਪਣੇ-ਆਪਣੇ ਘਰ ਦੇ ਮੈਂਬਰਾਂ ਤੋਂ ਇਹ ਜ਼ਰੂਰ ਪੁੱਛਿਆ ਸੀ ਕਿ ਉਹ ਕੁੱਤਿਆਂ ਵਾਲਾ ਕਦੋਂ ਕੁ ਦਾ ਨਜ਼ਰ ਨਹੀਂ ਆਇਆ। ਕੁਝ ਚਿਰ ਉਸ ਘਟਨਾ ਦੇ ਚਰਚੇ ਹੁੰਦੇ ਰਹੇ, ਫੇਰ ਸਭ ਕੁਝ ਪਹਿਲਾਂ ਵਾਂਗ ਸਹਿਜ ਹੋ ਗਿਆ। ਬੱਸ ਦਿਲਾਂ ਵਿੱਚ ਇੱਕ ਸ਼ੱਕ ਜਿਹਾ ਰਹਿ ਗਿਆ ਸੀ। ਰਾਤ ਜ਼ਰਾ ਗੂੜ੍ਹੀ ਹੋਈ ਤਾਂ ਰੁਕਮਣੀ ਨੇ ਬਚਿਆ-ਖੁਚਿਆ ਖਾਣਾ ਇੱਕ ਪੁਰਾਣੇ ਅਖ਼ਬਾਰ ਦੇ ਟੁਕੜੇ ਉੱਤੇ ਰੱਖ ਕੇ ਹੌਲੀ ਜਿਹੀ ਦਰਵਾਜ਼ਾ ਖੋਲ੍ਹਿਆ। ਉਸਨੂੰ ਇਹ ਯਾਦ ਹੀ ਨਹੀਂ ਸੀ ਰਿਹਾ ਕਿ ਉਹ ਤਾਂ ਬੜੀ ਦੇਰ ਦਾ ਕਿਸੇ ਨੂੰ ਨਜ਼ਰ ਹੀ ਨਹੀਂ ਸੀ ਆਇਆ। ਉਹ ਸਾਹਮਣੇ ਹੀ ਬੈਠਾ ਸੀ ਤੇ ਨੀਵੀਂ ਪਾ ਕੇ ਸਿਰ ਖੁਰਕਣ ਲੱਗਿਆ ਹੋਇਆ ਸੀ। "ਓਏ!" ਉਸਨੇ ਉਸਨੂੰ ਬੁਲਾਇਆ ਤੇ ਹੱਥ ਵਧਾ ਕੇ ਡਰਦਿਆਂ-ਡਰਦਿਆਂ ਅਖ਼ਬਾਰ ਦਾ ਪਿੰਨਾ ਜਿਹਾ ਉਸਦੇ ਹੱਥ ਉੱਪਰ ਰੱਖ ਦਿੱਤਾ। "ਕਿੱਥੇ ਚਲਾ ਗਿਆ ਸੀ ਤੂੰ?" ਉਸਨੇ ਪੁੱਛਿਆ। ਪਰ ਉਹ ਅਖ਼ਬਾਰ ਦਾ ਪਿੰਨਾ ਫੜੀ ਚੁੱਪਚਾਪ ਨੀਵੀਂ ਪਾਈ ਬੈਠਾ ਸਿਰ ਹੀ ਖੁਰਕਦਾ ਰਿਹਾ। ਉਹ ਦਰਵਾਜ਼ਾ ਬੰਦ ਕਰਨ ਲੱਗੀ ਤਾਂ ਉਸਦੀ ਨਿਗਾਹ ਸਾਹਮਣੇ ਘਰ ਦੀ ਖਿੜਕੀ ਵੱਲ ਚਲੀ ਗਈ। ਉੱਥੇ ਰਾਮ ਬਾਬੂ ਖੜ੍ਹੇ ਉਹਨਾਂ ਦੋਹਾਂ ਵੱਲ ਦੇਖ ਰਹੇ ਸਨ। ਕੁਝ ਚਿਰ ਬਾਅਦ ਇਜ਼ਹਾਰ ਮੀਆਂ ਦੀ ਆਵਾਜ਼ ਸੁਣਾਈ ਦਿੱਤੀ, "ਓਏ, ਸੁਣਦੈਂ? ਬਾਹਰਲੇ ਦਰਵਾਜ਼ੇ ਦੀ ਬੱਤੀ ਬੁਝਾ ਦਈਂ।" ਉਹਨਾਂ ਦੀ ਆਵਾਜ਼ ਬੜੀ ਕੜਾਕੇਦਾਰ ਸੀ। ਕਈ ਮਕਾਨਾਂ ਦੀਆਂ ਖਿੜਕੀਆਂ ਖੁੱਲ੍ਹੀਆਂ ਤੇ ਫੇਰ ਬੰਦ ਹੋ ਗਈਆਂ। ਉਸਦੀ ਵਾਪਸੀ ਦੀ ਖ਼ਬਰ ਹਰੇਕ ਦੇ ਕੰਨਾਂ ਤੱਕ ਪਹੁੰਚ ਗਈ। ਰੁਕਮਣੀ ਨੇ ਸੌਣ ਜਾਣ ਤੋਂ ਪਹਿਲਾਂ ਇੱਕ-ਇੱਕ ਕਮਰੇ ਦੀ ਬੱਤੀ ਜਗਾਈ ਤੇ ਅੱਖਾਂ ਪਾੜ-ਪਾੜ ਕੇ ਕੰਧਾਂ-ਕੌਲਿਆਂ ਨੂੰ ਦੇਖਿਆ ਤੇ ਹਰੇਕ ਚੀਜ਼ ਨੂੰ ਜਿੰਦਰਾ ਲਾ ਕੇ ਸੁਰਖ਼ਰੂ ਜਿਹੀ ਹੋ ਗਈ। ਹੋਰ ਘਰਾਂ ਵਾਲਿਆਂ ਨੇ ਵੀ ਇੰਜ ਹੀ ਕੀਤਾ ਸੀ ਸ਼ਾਇਦ। ਉਹ ਹੌਲੀ ਜਿਹੀ ਉੱਠਿਆ ਤੇ ਇਜ਼ਹਾਰ ਮੀਆਂ ਦੇ ਮਕਾਨ ਦੇ ਬਾਹਰ ਲੱਗੇ 25 ਵੋਲਟ ਦੇ ਬਲਬ ਦਾ ਸਵਿੱਚ ਆਫ਼ ਕਰ ਆਇਆ। ਨਵਾਂ ਮੁਹੱਲਾ ਹਨੇਰੇ ਵਿੱਚ ਡੁੱਬ ਗਿਆ।